ਆਹ ਪਤੀ ਪਤਨੀ ਦੀ ਘਟੀਆ ਕਰਤੂਤ ਦੇਖੋ, ਜਿਹਦੇ ਕਰਕੇ ਜੱਜ ਨੇ ਇਹਨਾਂ ਦੋ ਪਤੀ ਪਤਨੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਤੇ 1,30,000 ਰੁਪਏ ਦਾ ਜੁਰਮਾਨਾ ਕੀਤਾ। ਪੂਰੀ ਘਟਨਾ ਤੁਹਾਨੂੰ ਦੱਸਦੇ ਹਾਂ ਕਿ ਇੱਕ ਅਮਰਜੀਤ ਕੌਰ ਨਾਂ ਦੀ ਔਰਤ ਨੇ ਇੱਕ ਨਾਬਾਲਗ ਲੜਕੀ ਨੂੰ ਵਰਗਲਾਇਆ, ਆਪਣੀਆਂ ਗੱਲਾਂ ਦੇ ਵਿੱਚ ਲਿਆ ਤੇ ਉਹਨੂੰ ਵਰਗਲਾ ਕੇ ਆਪਣੇ ਖੇਤਾਂ ਦੇ ਵਿੱਚ ਲੈ ਗਈ, ਜਿੱਥੇ ਲਿਜਾ ਕੇ ਉਹਨੇ ਉਸ ਨਾਬਾਲਗ ਲੜਕੀ ਨੂੰ ਬੰਧਕ ਬਣਾ ਕੇ ਰੱਖਿਆ। ਜਿੱਥੇ ਉਸ ਅਮਰਜੀਤ ਕੌਰ ਨਾਂ ਦੀ ਔਰਤ ਦਾ ਜਿਹੜਾ ਪਤੀ ਗੁਰਮੀਤ ਸਿੰਘ ਦੱਸਿਆ ਜਾ ਰਿਹਾ, ਉਹਨੇ ਉਸ ਨਾਬਾਲਗ ਬੱਚੀ ਦੇ ਨਾਲ ਵਾਰ-ਵਾਰ ਰੇਪ ਕੀਤਾ ਤੇ ਉਧਰੋਂ ਜਿਹੜੀ ਉਹ ਲੜਕੀ ਸੀ, ਨਾਬਾਲਗ ਲੜਕੀ ਸੀ, ਉਹਨਾਂ ਦੇ ਘਰ ਦੇ ਆਪਣੀ ਕੁੜੀ ਨੂੰ ਲੱਭਦੇ ਰਹੇ ਕਿ ਸਾਡੀ ਧੀ ਆਖਰ ਕਿੱਥੇ ਗਈ। ਉਹ ਵਾਰ-ਵਾਰ ਆਪਣੀ ਧੀ ਨੂੰ ਲੱਭਦੇ ਰਹੇ, ਪਰ ਉਹਨਾਂ ਨੂੰ ਕਿਤੋਂ ਵੀ ਕੁਝ ਪਤਾ ਨਹੀਂ ਲੱਗ ਰਿਹਾ ਸੀ ਕਿ ਸਾਡੀ ਜਿਹੜੀ ਬੱਚੀ ਆ, ਸਾਡੀ ਧੀ ਆ, ਉਹ ਕਿੱਥੇ ਗਈ। ਇਸੇ ਤਰ੍ਹਾਂ ਕੁੜੀ ਨੂੰ ਬੰਧਕ ਬਣਾਏ ਹੋਏ ਲਗਭਗ 1 ਮਹੀਨਾ ਬੀਤ ਜਾਂਦਾ ਤੇ 1 ਮਹੀਨੇ ਬਾਅਦ ਉਹ ਨਾਬਾਲਗ ਬੱਚੀ ਕਿਸੇ ਨਾ ਕਿਸੇ ਤਰੀਕੇ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਜਾਂਦੀ ਹੈ ਤੇ ਉਹ ਆਪਣੇ ਘਰ ਪਹੁੰਚਦੀ ਹੈ ਤੇ ਘਰ ਆ ਕੇ ਆਪਣੇ ਮਾਤਾ-ਪਿਤਾ ਨੂੰ ਸਾਰੀ ਗੱਲ ਦੱਸਦੀ ਹੈ, ਜਿਹਦੇ ਤੇ ਉਸ ਨਾਬਾਲਗ ਬੱਚੀ ਦੇ ਪਿਤਾ ਨੇ ਪੀਲੀ ਬੰਗਾ ਥਾਣੇ ਦੇ ਵਿੱਚ ਜਾ ਕੇ 2020 ਨੂੰ, 12 ਮਾਰਚ 2020 ਨੂੰ ਇਹ ਸਾਰੀ ਰਿਪੋਰਟ ਲਿਖਵਾਈ ਕਿ ਅਮਰਜੀਤ ਕੌਰ ਤੇ ਗੁਰਮੀਤ ਸਿੰਘ ਦੋ ਪਤੀ ਪਤਨੀ ਨੇ ਰਲ ਕੇ ਮੇਰੀ ਧੀ ਦਾ ਇਹ ਹਾਲ ਕੀਤਾ ਏ। ਦੱਸ ਦਈਏ ਕਿ ਕੁੜੀ ਜਿਹੜੀ ਹੈਗੀ ਆ ਘਰੋਂ 13 ਫਰਵਰੀ 2020 ਨੂੰ ਗਾਇਬ ਹੋਈ ਸੀ ਤੇ ਹੁਣ 4 ਸਾਲਾਂ ਬਾਅਦ ਸਾਰੇ ਸਬੂਤਾਂ ਨੂੰ ਮੱਦੇਨਜ਼ਰ ਰੱਖਦੇ ਜੱਜ ਨੇ ਇਸ ਮਾਮਲੇ ਤੇ ਫੈਸਲਾ ਦਿੱਤਾ। ਜਿੰਨੇ ਵੀ ਗਵਾਹ ਭੁਗਤੇ, ਉਹ ਨਾਬਾਲਗ ਬੱਚੀ ਦੇ ਹੱਕ ਵਿੱਚ ਭੁਗਤੇ। ਉਹਨਾਂ ਨੇ ਦੱਸਿਆ ਕਿ ਵਾਕਈ ਇਸ ਜਿਹੜੀ ਬੱਚੀ ਆ, ਇਹਦੇ ਨਾਲ ਧੱਕਾ ਹੋਇਆ ਤੇ ਇਸ ਤਰੀਕੇ ਇਹ ਅਮਰਜੀਤ ਕੌਰ ਤੇ ਉਹਦੇ ਪਤੀ ਗੁਰਮੀਤ ਸਿੰਘ ਨੇ ਇਸ ਬੱਚੀ, ਨਾਬਾਲਗ ਬੱਚੀ ਨੂੰ ਬੰਧਕ ਬਣਾ ਕੇ ਰੱਖਿਆ ਤੇ ਇਹਦੇ ਨਾਲ ਵਾਰ-ਵਾਰ ਜਿਹੜਾ ਜਬਰ ਜਨਾਹ ਕੀਤਾ ਗਿਆ। ਇਹਦੀਆਂ ਜਿਹੜੀਆਂ ਸਾਰੀਆਂ ਰਿਪੋਰਟਸ ਸੀ, ਸਾਰੇ ਗਵਾਹ ਸੀ, ਸਾਰੇ ਸਬੂਤ ਉਹਨਾਂ ਦੇ ਪੱਖ ਵਿੱਚ, ਉਸ ਨਾਬਾਲਗ ਬੱਚੀ ਦੇ ਪੱਖ ਵਿੱਚ ਪੇਸ਼ ਹੋਏ ਤੇ ਇਸ ਮਾਮਲੇ ਤੇ ਕੱਲ੍ਹ ਜੱਜ ਸਾਹਿਬ ਨੇ ਪੋਕਸੋ ਐਕਟ ਤਹਿਤ ਦੋਨੇ ਪਤੀ ਪਤਨੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਨਾਲ ਹੀ 1,30,000 ਰੁਪਏ ਦਾ ਜੁਰਮਾਨਾ ਕੀਤਾ। ਇਹ ਘਟਨਾ ਅੱਜ ਤੋਂ 4 ਸਾਲ ਪਹਿਲਾਂ ਰਾਜਸਥਾਨ ਦੇ ਹਨੂਮਾਨਗੜ੍ਹ 'ਚ ਵਾਪਰੀ, ਜਿੱਥੇ ਇਸ ਨਾਬਾਲਗ ਬੱਚੀ ਨਾਲ ਕੁਕਰਮ ਕੀਤਾ ਗਿਆ, ਬਲਾਤਕਾਰ ਕੀਤਾ ਗਿਆ। ਇੱਕ ਪਤੀ ਪਤਨੀ ਵੱਲੋਂ ਉਸ ਬੱਚੀ ਨੂੰ ਬੰਧਕ ਬਣਾ ਕੇ ਰੱਖਿਆ ਗਿਆ ਤੇ ਜੱਜ ਨੇ ਇਸ ਮਾਮਲੇ ਦੇ ਵਿੱਚ ਫੈਸਲਾ ਸੁਣਾਉਂਦਿਆਂ ਉਹਨਾਂ ਨੂੰ ਦੋਸ਼ੀ ਪਾਇਆ ਗਿਆ ਪਤੀ ਪਤਨੀ ਨੂੰ ਤੇ ਉਮਰ ਕੈਦ ਦੀ ਸਜ਼ਾ ਸੁਣਾਈ। ਤੁਹਾਨੂੰ ਜੱਜ ਸਾਹਿਬ ਦਾ ਇਹ ਫੈਸਲਾ ਕਿਵੇਂ ਲੱਗਾ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਪੂਰੀ ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਆ ਕਿ ਰਾਜਸਥਾਨ ਦੇ ਹਨੂਮਾਨਗੜ੍ਹ ਵਿੱਚ ਇੱਕ ਅਮਰਜੀਤ ਕੌਰ ਬੌਬੀ ਨਾਂ ਦੀ ਔਰਤ ਇੱਕ ਨਾਬਾਲਗ ਬੱਚੀ ਨੂੰ ਵਰਗਲਾ ਕੇ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਆਪਣੇ ਖੇਤਾਂ ਵਿੱਚ ਲੈ ਜਾਂਦੀ ਆ, ਜਿੱਥੇ ਲਿਜਾ ਕੇ ਉਸ ਛੋਟੀ ਬੱਚੀ ਨੂੰ ਬੰਧਕ ਬਣਾ ਕੇ ਰੱਖ ਲਿਆ ਜਾਂਦਾ। ਉਧਰੋਂ ਘਰ ਦੇ ਕੁੜੀ ਦੇ ਮਾਪੇ, ਨਾਬਾਲਗ ਬੱਚੀ ਦੇ ਮਾਪੇ ਕੁੜੀ ਦੀ ਭਾਲ ਕਰ ਰਹੇ ਹੁੰਦੇ ਕਿ ਸਾਡੀ ਕੁੜੀ ਕਿੱਧਰ ਗਈ, ਸਾਡੀ ਬੱਚੀ ਕਿੱਧਰ ਗਈ।
ਪਰ ਉਹਨਾਂ ਨੂੰ ਕੁਝ ਪਤਾ ਨਹੀਂ ਚੱਲਦਾ। ਤੇ ਦੂਜੇ ਪਾਸੇ ਜਿਹੜੀ ਉਹ ਨਾਬਾਲਗ ਬੱਚੀ ਸੀ, ਉਹਦੇ ਨਾਲ ਅਮਰਜੀਤ ਕੌਰ ਬੌਬੀ ਦੇ ਘਰ ਵਾਲਾ ਗੁਰਮੀਤ ਸਿੰਘ ਵਾਰ-ਵਾਰ ਬਲਾਤਕਾਰ ਕਰਦਾ ਰਿਹਾ, ਧੱਕਾ ਕਰਦਾ ਰਿਹਾ। ਤਾਂ ਕਿਸੇ ਤਰੀਕੇ ਇੱਕ ਮਹੀਨੇ ਬਾਅਦ ਉਹ ਬੱਚੀ ਉੱਥੋਂ ਭੱਜਣ ਵਿੱਚ ਕਾਮਯਾਬ ਹੁੰਦੀ ਆ, ਤਾਂ ਘਰ ਜਾ ਕੇ ਉਹ ਆਪਣੇ ਪਰਿਵਾਰ ਨੂੰ ਸਾਰੀ ਘਟਨਾ ਦੱਸਦੀ ਹੈ ਕਿ ਮੇਰੇ ਨਾਲ ਇਸ ਤਰੀਕੇ ਧੱਕਾ ਕੀਤਾ ਗਿਆ, ਜ਼ਬਰ ਜਨਾਹ ਕੀਤਾ ਗਿਆ, ਮੈਨੂੰ ਬੰਧਕ ਬਣਾ ਕੇ ਰੱਖਿਆ। ਤਾਂ ਫੇਰ ਜਾ ਕੇ ਕੁੜੀ ਦਾ ਪਿਓ, ਜਿਹੜਾ ਨਾਬਾਲਗ ਬੱਚੀ ਦਾ ਪਿਤਾ ਸੀ, ਉਹਨੇ ਪੀਲੀ ਬੰਗਾ ਪੁਲਿਸ ਸਟੇਸ਼ਨ ਦੇ ਵਿੱਚ ਆਪਣੀ ਰਿਪੋਰਟ ਦਰਜ ਕਰਵਾਈ ਕਿ ਮੇਰੀ ਬੱਚੀ ਦੇ ਨਾਲ ਅਮਰਜੀਤ ਕੌਰ ਤੇ ਉਹਦੇ ਪਤੀ ਗੁਰਮੀਤ ਸਿੰਘ ਵੱਲੋਂ ਧੱਕਾ ਕੀਤਾ ਗਿਆ, ਉਹਨੂੰ ਬੰਧਕ ਬਣਾ ਕੇ ਰੱਖਿਆ, ਉਹਦੇ ਨਾਲ ਰੇਪ ਕੀਤਾ ਗਿਆ। ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਚਲਾਨ ਪੇਸ਼ ਕੀਤਾ, ਤਾਂ ਅਦਾਲਤ ਨੇ ਇਸ ਮਾਮਲੇ ਤੇ ਆਪਣਾ ਫੈਸਲਾ ਸੁਣਾਉਂਦੇ ਹੋਏ, ਸਾਰੇ ਸਬੂਤਾਂ ਤੇ ਗਵਾਹਾਂ ਨੂੰ ਮੱਦੇਨਜ਼ਰ ਰੱਖਦੇ ਆਪਣਾ ਫੈਸਲਾ ਸੁਣਾਉਂਦੇ ਹੋਏ ਇਸ ਪਤੀ ਪਤਨੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਨਾਲ ਹੀ 1,30,000 ਰੁਪਏ ਦਾ ਜੁਰਮਾਨਾ ਕੀਤਾ ਗਿਆ। ਤੇ 4 ਸਾਲਾਂ ਬਾਅਦ ਇਹ ਜਿਹੜੀ ਬੱਚੀ ਸੀ, ਮਾਸੂਮ ਬੱਚੀ, ਨਾਬਾਲਗ ਬੱਚੀ ਸੀ, ਉਹਨੂੰ ਇਨਸਾਫ ਮਿਲਿਆ। ਤੁਹਾਡਾ ਇਸ ਪੂਰੀ ਘਟਨਾ ਤੇ ਕੀ ਕਹਿਣਾ, ਤੁਹਾਡਾ ਕੀ ਵਿਚਾਰ ਆ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਹਰਬਾਨੀ।